ਅਗਲੇ ਹਫਤੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਐਤਵਾਰ ਨੂੰ ਆਪਾਂ ਦੋ ਤਰੀਕ ਨੂੰ ਮਨਾਵਾਂਗੇ ਸ਼ੁੱਕਰਵਾਰ ਨੂੰ ਖੰਡ ਪੜ ਸਾਹਿਬ ਦੀ ਰੰਮਤਾ ਹੋਵੇਗੀ ਐਤਵਾਰ ਨੂੰ ਦੋ ਤਰੀਕ ਨੂੰ ਭੋਗ ਪੈਣਗੇ ਸ਼ਨੀਵਾਰ ਵਾਲੇ ਦਿਨ 9 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਰਸਮ ਅਦਾ ਹੋਵੇਗੀ ਤੇ 10 ਵਜੇ ਖੰਡ ਪੜ ਸਾਹਿਬ ਦੇ ਭੋਗ ਪੈਣਗੇ 10 ਤੋਂ 12 ਕੀਰਤਨ ਹੋਵੇਗਾ ਗੁਰੂ ਕੀ ਲੰਗਰ ਤੋਂ ਵਰਤਣਗੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆ ਰਿਹਾ ਭਾਈ ਸਭ ਦੇ ਵੱਡਾ ਸਤਿਗੁਰੂ ਨਾਨਕ ਜੀ ਦਾ ਕਲਰਾ ਜੋ ਵੀ ਲੰਗਰ ਵਿੱਚ ਤੁਹਾਡੀ ਸ਼ਰਧਾ ਜਰੂਰ ਪਾਇਆ ਕਰੋ ਭਾਵੇਂ ਕਿਲੋ ਆਟਾ ਪਾ ਦਿਓ ਹਿੱਸਾ ਜਰੂਰ ਪਾਇਆ ਕਰੋ ਥੋੜਾ ਥੋੜਾ ਹਿੱਸਾ ਸਾਰੀ ਸੰਗਤ ਕਈ ਬਹੁਤ ਸੇਵਾ ਕਰਦੇ ਬਹੁਤ ਮਹਾਰਾਜ ਨੇ ਇੰਨੀ ਕਈਆਂ ਤੇ ਕਿਰਪਾ ਕੀਤੀ ਹੈ ਉਹ ਲੰਗਰ ਦੇ ਵਿੱਚ ਬਹੁਤ ਸੇਵਾ ਕਰਦੇ ਮਹਾਰਾਜ ਨੇ ਭੰਡਾਰੇ ਭਰਪੂਰ ਕੀਤੇ ਹੋਏ ਨੇ ਸੋ ਸਤਿਗੁਰ ਜੀ ਮਿਹਰ ਕਰਨ ਗੁਰਨਾਨਕ ਸਾਹਿਬ ਦਾ ਗੁਰਪੁਰਬ ਆ ਰਿਹਾ ਹੈ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਵਾਂਗੇ ਸ਼ਾਮ ਨੂੰ ਜੋਤਾਂ ਲਗਣਗੀਆਂ ਕੀਰਤਨ ਹੋਣਗੇ ਹਰਿ ਜਸਰ ਕੀਰਤਨ ਕਥਾ ਵਾਰਤਾ ਸੋ ਬੇਨਤੀ ਹੈ ਵੱਧ ਤੋਂ ਵੱਧ ਹਾਜ਼ਰੀਆਂ ਭਰੋ